ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੈਂ Avtar Singh Somal, Somal Nursery Farm, Fatehgarh Chhanna, ਜ਼ਿਲ੍ਹਾ ਸੰਗਰੂਰ। ਸਾਰੇ ਕਿਸਾਨ ਵੀਰਾਂ ਨੂੰ ਦੱਸਿਆ ਨਾ ਵੀਰੇ, ਆਪਣੇ ਕੋਲ ਨਾ ਸਾਰੇ ਹੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ, ਜਿਵੇਂ ਕਿ ਪਿਆਜ਼ ਦੀ ਪਨੀਰੀ, ਮਿਰਚ ਦੀ, ਸ਼ਿਮਲਾ ਮਿਰਚ ਹੋ ਗਈ, ਬਤਾਊਂ, ਬੈਂਗਣੀ, ਟਮਾਟਰ, ਗੋਭੀ ਦੀ ਪਨੀਰੀ, ਸਾਰੀਆਂ ਬਹੁਤ ਵਧੀਆ ਕੁਆਲਿਟੀ ਦੀਆਂ ਪਨੀਰੀਆਂ ਆਪਣੇ ਕੋਲ ਹਰ ਸਮੇਂ ਤਿਆਰ ਮਿਲਦੀਆਂ ਹਨ। ਤੇ ਜਿਹੜਾ ਹੁਣ ਢੁਕਵਾਂ ਸਮਾਂ ਹੈ, ਉਹ ਵੀਰ ਜੀ ਹੁਣ ਪਿਆਜ਼ ਦਾ ਚੱਲ ਰਿਹਾ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਆਪਣਾ ਜਿਹੜਾ ਪਹਿਲਾ ਲੋਟ ਸੀ ਪਨੀਰੀ ਦਾ, ਉਹ ਪਹਿਲਾਂ ਵਿਕ ਚੁੱਕਿਆ, ਹੁਣ ਦੂਸਰਾ ਲੋਟ ਚੱਲ ਰਿਹਾ, ਇਹ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ। ਇਸ ਤੋਂ ਬਾਅਦ ਤੀਜੇ ਲੋਟ ਦੀ ਪਨੀਰੀ ਵੀ ਆਪਣੀ ਤਿਆਰ ਹੈ, ਉਹ 10-12 ਦਿਨਾਂ ਤੱਕ ਉਹ ਤਿਆਰ ਹੋ ਜੂਗੀ। ਨਾਲੇ ਵੀਰੇ ਪਿਆਜ਼ ਦੀ ਪਨੀਰੀ ਦੀ ਆਪਣੀ ਫੁੱਲ ਗਾਰੰਟੀ ਹੈ, ਆਪਣਾ ਪਿਆਜ਼ ਨਿਸਰਦਾ ਨਹੀਂ, ਇਹਦੀ ਸਟੋਰੇਜ ਕਪੈਸਿਟੀ ਆ ਉਹ ਵੀ ਲੰਮੀ ਹੈ, ਸਾਲ ਭਰ ਇਹਨੂੰ ਕੁਝ ਨਹੀਂ ਹੁੰਦਾ, ਇਹ ਆਪਣੀ ਗਾਰੰਟੀ ਹੈ। ਜੇ ਕਿਸੇ ਵੀ ਕਿਸਾਨ ਵੀਰ ਨੂੰ ਪਿਆਜ਼ ਦੀ ਪਨੀਰੀ ਦੀ ਲੋੜ ਹੋਵੇ ਤਾਂ ਆਪਣੇ ਜਿਹੜਾ ਫੋਨ ਨੰਬਰ ਹੈ, ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ। ਜੇ ਕਿਸੇ ਨੂੰ ਦੂਰ ਨੇੜੇ ਵੀ ਪਨੀਰੀ ਦੀ ਲੋੜ ਹੈ ਤਾਂ ਉਹ ਆਪਣਾ ਕੰਟੈਕਟ ਕਰਕੇ ਉੱਥੇ ਦੂਰ ਨੇੜੇ ਬੱਸ ਤੇ ਮੰਗਵਾ ਵੀ ਸਕਦਾ ਹੈ। ਉਹ ਵੀ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਤੁਹਾਨੂੰ ਦੱਸ ਦਵਾਂਗੇ। ਧੰਨਵਾਦ ਜੀ।